اچھا کي ڇو ڳالهائين ٿو ڇو Oh, no, no, no. <laughs> well, I got ਉਹ ਜਿਹੜਾ ਉਹ ਨਾਂ ਨਹੀਂ ਆਪਾਂ ਸਹੀ ਨਹੀਂ ਦੇ ਸਕਣ ਕਿ ਐਵੇਂ ਨਹੀਂ ਹੋਣੀ ਇਹ ਆਪਣੀ ਗੱਲ ਸਾਰੇ ਪਿੰਡ ਨੂੰ ਸਭਾ ਤੁਸੀਂ ਸਹੀ ਆ ਜੇ ਤੁਸੀਂ ਸਹੀ ਦਤਾ ਨਹੀਂ ਅਸੀਂ ਆ ਕੇ ਬਣੀ ਐਵੇਂ ਨਹੀਂ ਗੱਲ ਕਿੰਨੇ ਪੱਤਰਕਾਰ ਤੁਹਾਡੇ ਨਾਮ ਅਸੀਂ ਤਾਂ ਅੱਗੇ ਆਈ ਕਿਹਾ ਤੁਸੀਂ ਆਹ ਲੈ ਨਾਉਂ ਫਾਂ ਦੇ ਗੱਲ বাড়ি <laughs> <laughs> ਅੱਜ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਟੀਮ ਸਾਡੇ ਘਰ ਆਈ ਆ ਸਵੇਰ 5 ਵਜੇ ਦੇ ਕਰੀਬ ਉਹਨਾਂ ਨੇ 3-4 ਘੰਟੇ ਸਾਡੇ ਘਰ ਨੂੰ ਨਾ ਤਾਂ ਅੰਦਰ ਕਿਸੇ ਨੂੰ ਆਉਣ ਦਿੰਦੇ ਸੀ ਨਾ ਬਾਹਰ ਹੀ ਜਾ ਸਕਦੇ ਸੀ ਅਸੀਂ ਸਾਡੇ ਫੋਨ ਤੱਕ ਫੜ ਲੈ ਕੈਮਰੇ ਸਾਡੇ ਬੰਦ ਕਰ ਦਿੱਤੇ ਗਏ ਪਰ ਉਹਨਾਂ ਨੇ ਤਲਾਸ਼ੀ ਲਈ ਸਾਰਾ ਕੁਝ ਫਰੋਲਿਆ ਸਾਡੀ ਅਲਮਾਰੀਆਂ ਸਾਡੇ ਬੈੱਡ ਸਾਡੇ ਢੋਵ ਵਾਲੇ ਕੱਪੜੇ ਤੱਕ ਬਾਹਰ ਕੱਢੇ ਸਾਡੇ ਆਟੇ ਵਾਲੀਆਂ ਢੋਲੀਆਂ ਤੱਕ ਫਰੋਲੀਆਂ ਪਰ ਉਹਨਾਂ ਨੂੰ ਮਿਲਿਆ ਕੱਖ ਨਹੀਂ ਕਦੇ ਉਹ ਕਹਿੰਦੇ ਅਸੀਂ ਦਿੱਲੀ ਤੋਂ ਆਏ ਆ ਕਿ ਦਿੱਲੀ ਕੋਈ ਕੇਸ ਹੋਇਆ ਉਹਦੇ ਵਿੱਚ ਇਨਵੋਲਵਮੈਂਟ ਆ ਮੱਖਣ ਸਿੰਘ ਦੀ ਹਾਲਾਂਕਿ ਮੱਖਣ ਸਿੰਘ 2 ਸਾਲ ਤੋਂ ਕਿਤੇ ਨਾ ਹੀ ਤਾਂ ਸਾਡੇ ਮਤਲਬ ਪ੍ਰੋਗਰਾਮ ਵੀ ਇਸ ਵਾਰ ਬਹੁਤਾ ਘੱਟ ਸੀ ਇਸ ਵਾਰ ਉਹਨਾਂ ਦਾ ਆਪਣੇ ਕੰਮ 'ਤੇ ਧਿਆਨ ਕਿਉਂਕਿ ਅਸੀਂ ਗੱਠਾਂ ਦਾ ਕੰਮ ਕਰਦੇ ਪਰਾਲੀ ਵਾਲੇ ਗੱਠਾ ਬਣਾਉਣ ਦਾ ਮਸ਼ੀਨ ਲਈ ਆ ਮੱਖਣ ਸਿੰਘ ਉੱਥੇ ਗਏ ਆ ਮੱਖਣ ਸਿੰਘ ਘਰ ਨਹੀਂ ਹੈਗੇ ਤੇ ਜਾਣ ਵੱਜ ਕੇ ਸਾਨੂੰ ਜਲੀਲ ਕੀਤਾ ਜਾ ਰਿਹਾ ਸਰਕਾਰ ਵੱਲੋਂ ਕੀ ਕੀ ਪੁੱਛਿਆ ਕੀ ਕੀ ਗਿਆ ਉਹਨਾਂ ਨੂੰ ਇਹੀ ਪੁੱਛਿਆ ਜਾ ਰਿਹਾ ਕਿ ਤੁਹਾਨੂੰ ਕੋਈ ਕੈਨੇਡਾ ਚੋਂ ਕਿਸੇ ਨਾਲ ਮੱਖਣ ਸਿੰਘ ਦੀ ਗੱਲ ਹੁੰਦੀ ਆ ਮੱਖਣ ਸਿੰਘ ਕੈਨੇਡਾ ਜਾ ਕੇ ਆਏ ਨਹੀਂ ਤੇ ਇਹ ਸਾਡਾ ਕੰਮ ਹੀ ਇਦਾਂ ਦਾਗਾ ਸਾਨੂੰ ਵਿਦੇਸ਼ੀ ਬੰਦੇ ਫੋਨ ਕਰਦੇ ਨੇ ਸਾਨੂੰ ਕਈ ਵਾਰੀ ਅਸੀਂ ਸੱਚ ਦੀ ਕੋਈ ਕੱਤਦਾ ਬੋਲਦੇ ਸਾਨੂੰ ਹੌਸਲਾ ਦੇਣ ਦੇ ਲਈ ਬਾਹਰੋਂ ਇੰਗਲੈਂਡ ਅਮਰੀਕਾ ਹਰ ਇੱਕ ਮੁਲਕਾਂ ਦੇ ਵਿੱਚੋਂ ਸਾਨੂੰ ਫੋਨ ਆਉਂਦੇ ਨੇ ਤੇ ਕੀ ਇਹਦਾ ਮਤਲਬ ਵਿਦੇਸ਼ੀ ਬੰਦੇ ਸਾਰੇ ਬਾਹਰ ਕ੍ਰਿਮੀਨਲ ਬੰਦੇ ਬੈਠੇ ਨੇ ਜਾਂ ਅਸੀਂ ਬਹੁਤ ਵੱਡੇ ਕ੍ਰਿਮੀਨਲ ਆ ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਸਰਕਾਰਾਂ ਕੁਝ ਨਹੀਂ ਕਹਿਣੀ ਆ ਉਹਨਾਂ ਤੇ ਕਦੇ ਰੇਡ ਨਹੀਂ ਪਈ ਹੁੰਨੀ ਪਰ ਅੱਜ ਅਸੀਂ ਘਰੇ ਗੱਲੀਆਂ ਔਰਤਾਂ ਸੀ ਸਾਨੂੰ ਜਾਣ ਵਜh ਕੇ ਜਲੀਲ ਕਰਨ ਦਾ ਇਹਨਾਂ ਵੱਲੋਂ ਯਤਨ ਕੀਤਾ ਪਰ ਮਿਲਿਆ ਕੱਖ ਨਹੀਂ ਨਿਰਾਸ਼ ਹੋ ਕੇ ਗਏ ਨੇ ਇਥੋਂ ਉਹਨਾਂ ਦੇ ਹੱਥ ਪੱਲੇ ਕੱਖ ਨਹੀਂ ਆਇਆ ਕਿਉਂਕਿ ਅਸੀਂ ਸੱਚ ਦੀ ਕਿਰਤ ਕਰਨ ਵਾਲੇ ਆਂ ਮੈਂ ਟਾਡੀ ਜਥਾ ਸਾਡਾ ਆਪਣਾ ਚੱਲਦਾ ਹੈ ਕਮਿਸ਼ਨਰ ਮੱਖਣ ਸਿੰਘ ਨੇ ਅਸੀਂ ਸੱਚੀ ਕਿਰਤ ਕਰਕੇ ਆਪਣੇ ਪਰਿਵਾਰ ਪਾਲ ਰਹੇ ਆਂ ਕੀ ਕੀ ਚੈੱਕ ਕੀ ਕੀਤਾ ਗਿਆ ਉਹਨਾਂ ਵੱਲੋਂ ਉਹਨਾਂ ਵੱਲੋਂ ਲੈਪਟਾਪ ਫੋਨ ਸਾਡੇ ਕੋਈ ਉਹਨਾਂ ਨੇ ਡਾਇਰੀ ਨਹੀਂ ਛੱਡੀ ਸਾਡੇ ਪ੍ਰੋਗਰਾਮ ਵਾਲੀਆਂ ਡਾਇਰੀਆਂ ਤੱਕ ਚੈੱਕ ਕੀਤੀਆਂ ਕੋਈ ਕਾਗਜ਼ ਕੋਈ ਪਰਚੀ ਛੋਟੀ ਮੋਟੀ ਵੀ ਸਭ ਚੈੱਕ ਕੀਤੀਆਂ ਉਹਨਾਂ ਨੇ ਕਿਸੇ ਨਾਲ ਵੀ ਲੱਗਿਆ ਨਹੀਂ ਨਾਲ ਕੁਝ ਨਹੀਂ ਲੱਗ ਗਿਆ ਕੋਈ ਮਿਲੇ ਹੀ ਨਹੀਂ ਉਹਨਾਂ ਨੂੰ ਨਾਲ ਇਹ ਨੋਟਿਸ ਦੇ ਕੇ ਦਿੱਤਾ ਤੁਹਾਨੂੰ ਹਾਂਜੀ ਨੋਟਿਸ ਦੇ ਕੇ ਗਏ ਆਂ ਕੇਸ ਦਾ ਪਹਿਲਾਂ ਕਿਹਨੇ ਦਿੱਲੀ ਤੋਂ ਆ ਤੇ ਜਾਣ ਲੱਗੇ ਸਾਨੂੰ ਚੰਡੀਗੜ੍ਹ ਦਾ ਤੇ ਲੈ ਕੇ ਗਿਆ ਤੇ ਚੰਡੀਗੜ੍ਹ 24 ਤਰੀਕ ਨੂੰ ਆਓ ਮੱਖਣ ਸਿੰਘ ਨੂੰ 24 ਤਰੀਕ ਨੂੰ ਚੰਡੀਗੜ੍ਹ ਭਲਾਇਆ